The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
17 ਜਨਵਰੀ 2025, ਦਿਨ ਸ਼ੁੱਕਰਵਾਰ, ਮਾਘ ਮਹੀਨੇ ਦੀ 5 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕਵੰਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਜਿਹੜੀ ਟਰੂਡੋ ਸਾਹਿਬ ਦੀ ਫੇਰੀ ਆ। ਟਰੰਪ ਦੇ ਸਹੁੰ ਚੁੱਕ ਸਮਾਗਮ 'ਚ ਟਰੂਡੋ ਸਾਹਿਬ ਨਹੀਂ ਜਾ ਰਹੇ ਹੈਗੇ, ਉਹਦਾ ਕਾਰਨ ਕੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪ੍ਰਬੰਧ ਕੀਤੇ ਜਾ ਰਹੇ ਆ ਵੀ ਜੇਕਰ ਟੈਰਿਫ ਲੱਗੇ ਤਾਂ Canada ਨੇ ਕਿਵੇਂ ਰਿਐਕਟ ਕਰਨਾ ਆ। ਸਹੁੰ ਚੱਕਣ ਤੋਂ ਪਹਿਲਾਂ ਟਰੰਪ ਨੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਦੋਵੇਂ ਸੁਪਰ ਪਾਵਰਸ ਦੇ ਮੁਖੀਆਂ ਵਿਚਾਲੇ ਕੀ ਗੱਲਬਾਤ ਹੋਈ ਆ, ਇਹਦੇ ਬਾਰੇ ਆਪਾਂ ਦੱਸਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਭਾਰਤੀ ਮੀਡੀਏ ਦੀ। ਮੋਦੀ ਨੂੰ ਸੱਦਾ ਨਹੀਂ ਮਿਲਿਆ ਹੈਗਾ ਟਰੰਪ ਦੇ ਸਹੁੰ ਚੁੱਕ ਸਮਾਗਮ ਦਾ। ਸਾਰੀ ਦੁਨੀਆ ਨੂੰ ਇਸ ਗੱਲ ਦਾ ਪਤਾ ਹੈ, ਪਰ ਆਪਣੇ ਹੀ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਭਾਰਤੀ ਮੀਡੀਆ ਕਿਵੇਂ ਜਿਹੜੀਆਂ ਹੈਰਾਨਕੁਨ ਗੱਪਾਂ ਮਾਰ ਰਿਹਾ ਆ, ਉਹਦੀ ਕੁਛ ਝਲਕ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਦੇ ਨਾਲ ਹੀ ਰੂਸ ਦੀ ਗੱਲ ਕਰਾਂਗੇ, ਜਿੱਥੇ ਕੁਝ ਭਾਰਤੀ ਲਾਪਤਾ ਹੋਏ ਆ। ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਰੂਸ ਨੇ ਉਹਨਾਂ ਨੂੰ ਫੌਜ ਵਿੱਚ ਭਰਤੀ ਕਰ ਲਿਆ, ਉਹਨਾਂ ਦਾ ਹੁਣ ਕੁਝ ਪਤਾ ਨਹੀਂ ਲੱਗ ਰਿਹਾ ਤੇ ਭਾਰਤੀ ਵਿਦੇਸ਼ ਵਿਭਾਗ ਨੇ ਇਸ ਸੰਬੰਧੀ ਚਿੰਤਾ ਪ੍ਰਗਟਾਈ ਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਸੁਮੇਧ ਸੈਣੀ ਦੀ, Punjab ਪੁਲਿਸ ਦਾ ਸਾਬਕਾ ਅਧਿਕਾਰੀ, ਜਿਹੜਾ ਕਿ ਸਾਬਕਾ ਡੀਜੀਪੀ ਵੀ ਰਿਹਾ, ਬੁੱਚੜ ਪੁਲਿਸ ਮੁਲਾਜ਼ਮ, ਉਹਦੀ ਕੋਠੀ ਕੁਰਕ ਕੀਤੀ ਹੋਈ ਸੀ ਵਿਜੀਲੈਂਸ ਨੇ, ਭਗਵੰਤ ਮਾਨ ਦੀ ਕਿਰਪਾ ਦੇ ਨਾਲ ਉਹ ਛੁੱਟ ਗਈ ਹੈ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ।
ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604-537-1532 ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਮਾਹੌਲ ਇਹ ਬਣਿਆ ਹੋਇਆ ਕਿ ਸਭ ਨਜ਼ਰਾਂ ਟਰੰਪ ਦੇ ਸਹੁੰ ਚੁੱਕ ਸਮਾਗਮ ਤੇ ਲੱਗੀਆਂ ਹੋਈਆਂ। 20 ਜਨਵਰੀ ਦਿਨ ਸੋਮਵਾਰ ਨੂੰ ਉਹਨਾਂ ਨੇ ਅਮਰੀਕਾ ਦੇ ਰਾਸ਼ਟਰਪਤੀ ਦੇ ਅਹੁਦੇ ਦੀ ਸਹੁੰ ਚੁੱਕਣੀ ਆ ਤੇ ਇਸ ਵਾਸਤੇ ਦੁਨੀਆ ਭਰ ਦੇ ਵਿੱਚੋਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਸਹੁੰ ਚੁੱਕ ਸਮਾਗਮ 'ਚ ਹਾਜ਼ਰੀ ਭਰਨਗੀਆਂ, ਪਰ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਨਹੀਂ ਜਾ ਰਹੇ। ਉਹਨਾਂ ਦੀ ਬਜਾਏ ਅਲਬਰਟਾ ਦੀ ਮੁੱਖ ਮੰਤਰੀ ਡੈਨੀਅਲ ਸਮਿਥ ਨੂੰ Canada ਦੀ ਨੁਮਾਇੰਦਗੀ ਜਿਹੜੀ ਆ ਕਰਨ ਵਾਸਤੇ ਆਖਿਆ ਗਿਆ ਆ। ਕੁਝ ਹਫ਼ਤੇ ਪਹਿਲਾਂ ਟਰੰਪ ਅਤੇ ਟਰੂਡੋ ਦੇ ਵਿਚਕਾਰ ਅਮਰੀਕਾ ਵਿੱਚ ਮਿਲਣੀ ਹੋ ਚੁੱਕੀ ਆ। ਜਦੋਂ ਉਹ ਰਾਸ਼ਟਰਪਤੀ ਚੁਣੇ ਗਏ, ਉਸ ਤੋਂ ਬਾਅਦ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਮਰੀਕਾ ਜਾ ਕੇ ਉਹਨਾਂ ਨੂੰ ਮਿਲ ਕੇ ਆਏ ਆ। ਬਹੁਤ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ। ਦੋਹਾਂ ਲੀਡਰਾਂ ਨੇ ਇਹ ਵੀ ਕਿਹਾ ਕਿ ਸਾਡੀ ਗੱਲਬਾਤ ਬੜੀ ਹੀ ਸੁਖਾਵੇਂ ਮਾਹੌਲ ਵਿੱਚ ਹੋਈ ਆ, ਸੋ ਇਸ ਕਰਕੇ ਉਹ ਕਹਿੰਦੇ ਦੁਬਾਰਾ ਜਾਣ ਦੀ ਲੋੜ ਨਹੀਂ ਹੈਗੀ। ਸੋ ਉਹ ਇੱਥੇ ਰਹਿ ਕੇ ਪ੍ਰਬੰਧ ਕਰ ਰਹੇ ਆ। ਕਿਹੜੀ ਚੀਜ਼ ਦੇ ਪ੍ਰਬੰਧ ਕਰ ਰਹੇ ਆ? ਇੱਕ ਪਾਸੇ ਤਾਂ ਟਰੰਪ ਦੇ ਨਾਲ ਦੋਸਤੀ ਆ, ਉਹਨੂੰ ਮਿਲ ਕੇ ਆਏ ਆ, ਸਾਰਾ ਕੁਛ ਇਉਂ ਲੱਗ ਰਿਹਾ ਜਿਵੇਂ ਸਹੀ ਆ, ਪਰ ਕਿਤੇ ਨਾ ਕਿਤੇ ਜੋ ਟਰੰਪ ਵੱਲੋਂ ਦਬਕੇ ਮਾਰੇ ਜਾ ਰਹੇ ਆ ਕਿ ਮੈਂ Canada ਦੇ ਉੱਤੇ ਟੈਰਿਫ ਲਾ ਦੇਣਾ, ਉਸ ਗੱਲ ਦੇ ਪ੍ਰਬੰਧ ਨਾਲ ਦੀ ਨਾਲ ਕੀਤੇ ਜਾ ਰਹੇ ਆ। ਹਾਲਾਂਕਿ ਕੁਝ ਮਾਹਰਾਂ ਨੂੰ ਇਹ ਲੱਗਦਾ ਕਿ ਪਹਿਲੇ ਦਿਨ ਹੀ ਟਰੰਪ ਨੇ ਇਹ ਟੈਰਿਫ ਨਹੀਂ ਲਾ ਦੇਣੇ, ਕੁਝ ਸਮਾਂ ਲੱਗੂਗਾ, ਪਰ ਫਿਰ ਵੀ Canada ਵੱਲੋਂ ਆਪਣੇ ਪੱਧਰ ਤੇ ਤਿਆਰੀ ਕੀਤੀ ਜਾ ਰਹੀ ਆ ਕਿ ਜਿਸ ਤਰੀਕੇ ਦਾ ਮੂਹਰੋਂ ਸਵਾਲ ਆਊਗਾ ਉਸੇ ਤਰੀਕੇ ਦਾ ਜਵਾਬ ਦਿੱਤਾ ਜਾਊਗਾ।
ਜੇਕਰ ਟਰੰਪ ਵੱਲੋਂ ਸਾਰੀਆਂ ਚੀਜ਼ਾਂ ਦੇ ਉੱਤੇ ਟੈਰਿਫ ਲਾ ਦਿੱਤਾ ਗਿਆ ਤਾਂ ਉਸ ਹਿਸਾਬ ਦੇ ਨਾਲ Canada ਵੱਲੋਂ ਜਵਾਬ ਦਿੱਤਾ ਜਾਣਾ। ਜੇਕਰ ਕੁਝ ਹਿੱਸਿਆਂ ਦੇ ਉੱਤੇ ਟੈਰਿਫ ਲਾਇਆ ਗਿਆ ਤਾਂ ਇੱਧਰੋਂ Canada ਵੱਲੋਂ ਵੀ ਕੁਝ ਚੀਜ਼ਾਂ ਦੇ ਉੱਤੇ ਟੈਰਿਫ ਲਾਇਆ ਜਾਊਗਾ। ਸੋ ਵੱਡੀ ਗੱਲ ਇਹ ਆ ਕਿ ਅੱਡ ਅੱਡ ਤਰੀਕਿਆਂ ਦੇ ਨਾਲ ਤਿਆਰੀ ਕੀਤੀ ਗਈ ਹੈ ਕਿ ਕਿਹੋ ਜਿਹੀ ਉੱਧਰੋਂ ਬਾਲ ਪੈ ਸਕਦੀ ਹੈ ਤੇ ਇੱਧਰੋਂ ਕਿਹੋ ਜਿਹਾ ਛੱਕਾ ਮਾਰਨਾ ਫਿਰ। ਸੋ ਉਹਦੇ ਹਿਸਾਬ ਦੇ ਨਾਲ ਅੱਡ ਅੱਡ ਮਹਿਕਮਿਆਂ ਨੇ Canada ਦੀ ਤਰਫੋਂ ਤਿਆਰੀ ਕਰ ਲਈ ਹੈ। ਬਾਕੀ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਅਸੀਂ ਸਾਰਾ ਜਿਹੜਾ ਨਿਗਾਹ ਰੱਖ ਰਹੇ ਹਾਂ ਤੇ ਜਿਹੜੀ ਇੰਡਸਟਰੀ ਜਾਂ ਜਿਹੜਾ ਸੂਬਾ ਟਰੰਪ ਦੇ ਟੈਰਿਫ ਦੇ ਨਾਲ ਵੱਧ ਪ੍ਰਭਾਵਿਤ ਹੋਊਗਾ, ਬਾਕੀ ਕੈਨੇਡੀਅਨਸ ਉਹਨਾਂ ਦੇ ਨਾਲ ਠੋਕ ਕੇ ਖੜਨਗੇ, ਕਿਉਂਕਿ Canada ਦੇ ਵਿੱਚ ਬਹੁਤ ਸਾਰੀਆਂ ਵਸਤਾਂ ਨੇ ਜੋ ਅਮਰੀਕਾ ਨੂੰ ਜਾਂਦੀਆਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਲੱਕੜ ਆ, ਆਟੋ ਇੰਡਸਟਰੀ ਦੇ ਵਿੱਚੋਂ ਜਾਣ ਵਾਲੇ ਪਾਰਟਸ ਆ, ਗੱਡੀਆਂ ਬਣ ਕੇ ਜਾਂਦੀਆਂ, ਤੇਲ ਜਾਂਦਾ, ਬਿਜਲੀ ਜਾਂਦੀ ਆ, ਨੈਚੁਰਲ ਗੈਸ ਜਾਂਦੀ ਆ। ਉਹ ਕਹਿੰਦੇ ਵੀ ਦੇਖਾਂਗੇ ਵੀ ਕਿਹੜੇ ਸੂਬੇ ਵਿੱਚੋਂ ਕਿਹੜੀ ਚੀਜ਼ ਦੇ ਉੱਤੇ ਪਹਿਲਾਂ ਟੈਰਿਫ ਲਾਉਂਦੇ ਆ, ਉਹਦੇ ਹਿਸਾਬ ਦੇ ਨਾਲ ਜਵਾਬ ਵੀ ਦੇਵਾਂਗੇ ਤੇ ਜਿਹੜੀ ਇੰਡਸਟਰੀ ਜਾਂ ਜਿਹੜਾ ਸੂਬਾ ਵੱਧ ਪ੍ਰਭਾਵਿਤ ਹੋਇਆ ਉੱਥੋਂ ਦੇ ਲੋਕਾਂ ਦੇ ਨਾਲ ਸਾਰੇ ਕੈਨੇਡੀਅਨ ਇਕਸਾਰ ਹੋ ਕੇ ਖੜਨਗੇ, ਉਹਨਾਂ ਦੀ ਬਾਂਹ ਫੜੀ ਜਾਊਗੀ ਤਾਂ ਕਿ ਉਹਨਾਂ ਨੂੰ ਕੋਈ ਘਾਟਾ ਨਾ ਪਵੇ। ਸੋ ਹੁਣ ਸਾਰੀਆਂ ਨਜ਼ਰਾਂ ਜਿਹੜੀਆਂ ਜੀ ਉਹ ਇਸ ਗੱਲ ਦੇ ਉੱਤੇ ਲੱਗੀਆਂ ਹੋਈਆਂ ਕਿ ਸਹੁੰ ਚੁੱਕ ਸਮਾਗਮ ਤੋਂ ਬਾਅਦ ਟਰੰਪ ਕਦੋਂ ਜਾ ਕੇ ਟੈਰਿਫਾਂ ਦਾ ਐਲਾਨ ਕਰਦੇ ਆ ਜਾਂ ਨਹੀਂ ਕਰਦੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡੋਨਲਡ ਟਰੰਪ ਦੇ ਬਿਆਨਾਂ ਦੀ, ਤਾਂ ਉਹਨਾਂ ਨੇ ਇੱਕ ਬਿਆਨ ਇਹ ਵੀ ਦਿੱਤਾ ਸੀਗਾ ਕਿ ਮੇਰੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਮੈਂ ਚੀਨ ਦੇ ਉੱਤੇ ਵੀ ਟੈਰਿਫ ਲਾਊਂਗਾ। ਪਰ ਦੂਜੇ ਪਾਸੇ ਉਹ ਖੁਦ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਫੋਨ ਦੇ ਉੱਤੇ ਗੱਲਾਂ ਬਾਤਾਂ ਕਰ ਰਹੇ ਆ। ਉੱਥੇ ਤੱਕ ਕਿ ਉਹਨਾਂ ਨੂੰ ਆਉਣ ਵਾਸਤੇ ਵੀ ਸੱਦਾ ਭੇਜਿਆ ਸੀਗਾ। ਅਮਰੀਕਾ ਵੱਲੋਂ ਚੀਨ ਦੇ ਰਾਸ਼ਟਰਪਤੀ ਨੂੰ ਸੱਦਾ ਭੇਜਿਆ ਗਿਆ ਸੀ ਕਿ ਉਹ ਟਰੰਪ ਦੇ ਸਹੁੰ ਚੁੱਕ ਸਮਾਗਮ 'ਚ ਸ਼ਾਮਲ ਹੋਣ। ਜਿਹਦੇ ਬਾਰੇ ਉਹਨਾਂ ਨੇ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਮੈਂ ਨਹੀਂ ਆ ਸਕਾਂਗਾ, ਮੇਰਾ ਜੂਨੀਅਰ ਜਿਹੜਾ ਉੱਥੋਂ ਦਾ ਉਪ ਰਾਸ਼ਟਰਪਤੀ ਆ ਉਹ ਇਸ ਸਮਾਗਮ ਦੇ ਵਿੱਚ ਚੀਨ ਦੀ ਨੁਮਾਇੰਦਗੀ ਕਰੂਗਾ। ਸੋ ਅੱਜ ਡੋਨਲਡ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਟਰੂ ਸੋਸ਼ਲ ਦੇ ਉੱਤੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਟਰੰਪ ਅਤੇ ਸ਼ੀ ਦੇ ਵਿਚਾਲੇ ਇੱਕ ਫੋਨ ਦੇ ਉੱਤੇ ਗੱਲਬਾਤ ਹੋਈ ਆ। ਹਾਲਾਂਕਿ ਦੋਹਾਂ ਮੁਲਕਾਂ ਦੇ ਵਿਚਾਲੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਸਹਿਮਤੀ ਆ, ਆਪਸ ਵਿੱਚ ਇੱਕ ਸਿਵਲ ਵਾਰ ਵਰਗਾ ਮਾਹੌਲ ਬਣਿਆ ਹੋਇਆ ਆ। ਅਮਰੀਕਾ ਦੇ ਵਿੱਚ ਹੀ ਜਿਹੜੇ ਸਿਆਸਤਦਾਨ ਨੇ ਉਹ ਇਹ ਕਹਿ ਰਹੇ ਆ ਕਿ ਜੇਕਰ ਚੀਨ ਨੂੰ ਆਪਾਂ ਹੁਣ ਨੱਥ ਨਾ ਪਾਈ ਤਾਂ ਚੀਨ ਨੇ ਇੰਨਾ ਵੱਡਾ ਹੋ ਜਾਣਾ ਕਿ ਮੁੜ ਕੇ ਅਮਰੀਕਾ ਦੇ ਕੰਟਰੋਲ ਕਰਨ ਜੋਗਾ ਉਹਨੇ ਰਹਿਣਾ ਨਹੀਂ। ਇੱਕ ਪਾਸੇ ਟਰੰਪ ਇਹ ਧਮਕੀਆਂ ਦਿੰਦੇ ਸੀ ਕਿ ਮੈਂ ਚੀਨ ਦੇ ਉੱਤੇ ਟੈਰਿਫ ਲਾਉਣੇ ਆ, ਪਰ ਦੂਜੇ ਪਾਸੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਕੇ, ਉੱਥੋਂ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਗੱਲਬਾਤ ਕਰਕੇ ਇਹ ਬਿਆਨ ਦਿੱਤਾ ਕਿ ਸਾਡੀ ਗੱਲਬਾਤ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਹੋਈ ਆ ਤੇ ਇਸ ਗੱਲਬਾਤ ਦੇ ਦੌਰਾਨ ਟਰੰਪ ਅਤੇ ਸ਼ੀ ਜਿਨਪਿੰਗ ਇਸ ਗੱਲ ਤੇ ਸਹਿਮਤ ਹੋਏ ਆ ਕਿ ਟਿਕਟੌਕ, ਫੈਂਟਾਨਿਲ, ਵਪਾਰ ਅਤੇ ਹੋਰ ਮੁੱਦਿਆਂ ਦੇ ਉੱਤੇ ਗੱਲਬਾਤ ਰਾਹੀਂ ਮਸਲੇ ਸੁਲਝਾਏ ਜਾ ਸਕਦੇ ਆ। ਸੋ ਇਸ ਵੇਲੇ ਕਈ ਮੁੱਦੇ ਜਿਹੜੇ ਆ ਉਹ ਖੜ੍ਹੇ ਆ ਤੇ ਟਰੰਪ ਕਹਿੰਦੇ ਵੀ ਮੇਰੀ ਆਸ ਇਹ ਆ ਕਿ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਮਿਲ ਬਹਿ ਕੇ ਗੱਲਬਾਤ ਰਾਹੀਂ ਹੱਲ ਕਰ ਸਕਦੇ ਹਾਂ ਤੇ ਗੱਲਬਾਤ ਸ਼ੁਰੂ ਹੋ ਚੁੱਕੀ ਆ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਟ੍ਰੇਡ ਦੇ ਬਾਰੇ, ਬੈਲੈਂਸ ਕਰਨ ਦੇ ਬਾਰੇ ਗੱਲਬਾਤ ਕੀਤੀ ਕਿ ਜਿੰਨਾ ਵਪਾਰ ਅਮਰੀਕਾ ਚੀਨ ਦੇ ਨਾਲ ਕਰਦਾ, ਉਨਾ ਹੀ ਚੀਨ ਅਮਰੀਕਾ ਦੇ ਨਾਲ ਵੀ ਕਰੇ, ਕੋਈ ਡੈਫੀਸਿਟ ਨਾ ਹੋਵੇ। ਫੈਂਟਨਲ ਬਹੁਤ ਸਾਰੇ ਅਮਰੀਕਨ ਲੋਕਾਂ ਨੂੰ ਮਾਰ ਰਹੀ ਆ, ਇੱਕ ਵੱਡਾ ਘਾਤਕ ਨਸ਼ਾ ਜਿਹੜਾ ਕਿ ਇਹ ਕਿਹਾ ਜਾ ਰਿਹਾ ਕਿ ਸਭ ਤੋਂ ਵੱਧ ਚਾਈਨਾ ਤੋਂ ਇਹ ਰਸਾਇਣ ਇੱਥੇ ਪਹੁੰਚ ਰਹੇ ਆ, ਉਹਨੂੰ ਕਿਵੇਂ ਨੱਥ ਪਾਉਣੀ ਆ, ਕਹਿੰਦੇ ਇਹਦੇ ਬਾਰੇ ਗੱਲਬਾਤ ਹੋਈ ਆ। ਚੀਨ ਦੀ ਇੱਕ ਬਹੁਤ ਵੱਡੀ ਸੋਸ਼ਲ ਮੀਡੀਆ ਐਪ ਟਿਕਟੌਕ, ਜਿਹਦੇ ਉੱਤੇ ਕਿ ਅਮਰੀਕਾ 'ਚ 19 ਜਨਵਰੀ ਨੂੰ ਪਾਬੰਦੀ ਲਾਉਣ ਦੇ ਆਦੇਸ਼ ਉੱਥੋਂ ਦੀ ਅਦਾਲਤ ਨੇ ਦਿੱਤੇ ਹੋਏ ਆ, ਉਹਦੇ ਬਾਰੇ ਉਹ ਕਹਿੰਦੇ ਗੱਲਬਾਤ ਹੋਈ ਆ ਵੀ ਕੋਈ ਰਾਹਤ ਦੇਣੀ ਆ ਕਿ ਨਹੀਂ ਦੇਣੀ, ਅਤੇ ਹੋਰ ਬਹੁਤ ਸਾਰੇ ਸਬਜੈਕਟਸ ਜਿਨ੍ਹਾਂ ਦੇ ਉੱਤੇ ਚੀਨ ਅਤੇ ਅਮਰੀਕਾ ਦੀ ਠਣੀ ਹੋਈ ਆ, ਆਪਸ ਵਿੱਚ ਨਹੀਂ ਬਣਦੀ। ਕਿਉਂਕਿ ਅਸੀਂ ਬੜੇ ਸੁਖਾਵੇਂ ਮਾਹੌਲ ਵਿੱਚ ਗੱਲਬਾਤ ਕੀਤੀ ਹੈ ਤੇ ਦੋਵੇਂ ਆਗੂ ਇਸ ਮੁੱਦੇ ਤੇ ਸਹਿਮਤ ਆ ਕਿ ਆਪਾਂ ਗੱਲਬਾਤ ਜ਼ਰੀਏ ਮਿਲ ਬਹਿ ਕੇ ਦੁਨੀਆ ਨੂੰ ਹੋਰ ਸ਼ਾਂਤਮਈ ਅਤੇ ਸੁਰੱਖਿਅਤ ਬਣਾ ਸਕਦੇ ਹਾਂ। ਸੋ ਚੰਗੀ ਗੱਲ ਹੈ ਜੀ, ਜੇਕਰ ਦੋਹਾਂ ਮੁਲਕਾਂ ਦੇ ਵਿਚਾਲੇ ਵਪਾਰ ਵੱਧਦਾ ਤਾਂ ਇਹਦੇ ਨਾਲ ਜਿਹੜੀ ਆ ਇਕੋਨਮੀ ਤੁਰੂਗੀ, ਇਕੋਨਮੀ ਤੁਰੂਗੀ ਤਾਂ ਨਾਲ ਜਿਹੜਾ ਬੰਦਰਗਾਹਾਂ 'ਤੇ ਸਮਾਨ ਆਊਗਾ, ਦੋਵੇਂ ਮੁਲਕ ਇੱਕ ਦੂਜੇ ਨੂੰ ਸਮਾਨ ਭੇਜਣਗੇ। ਟਰੱਕਿੰਗ ਜਿਹੜੀ ਇਸ ਵੇਲੇ ਅਮਰੀਕਾ ਦੇ ਵਿੱਚ ਬੁਰੀ ਤਰ੍ਹਾਂ ਖੜ੍ਹ ਚੁੱਕੀ ਆ, ਉਹ ਚੱਲਣ ਲੱਗ ਪਊਗੀ। ਸੋ ਤਾਂ ਹੀ ਸੰਭਵ ਹੈ ਜੇਕਰ ਚੀਨ ਦੇ ਨਾਲ ਸੰਬੰਧ ਇਹਦੇ ਵਧੀਆ ਹੁੰਦੇ ਆ। ਸੋ ਇਸ ਦੇ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਆ ਕਿ ਅਸੀਂ ਸਿਕਿਉਰਿਟੀ ਲੈਵਲ ਦੇ ਉੱਤੇ ਵੀ ਆਪਸ ਵਿੱਚ ਸਹਿਮਤੀ ਦੇ ਨਾਲ ਮਸਲੇ ਹੱਲ ਕਰ ਸਕਦੇ ਹਾਂ। ਇਸ ਵੇਲੇ ਜਿਹੜਾ ਚੀਨ ਦੇ ਨਾਲ ਸਭ ਤੋਂ ਵੱਡਾ ਮੁੱਦਾ ਉਹ ਤਾਇਵਾਨ ਦਾ ਬਣਿਆ ਹੋਇਆ। ਚੀਨ ਤਾਇਵਾਨ ਨੂੰ ਆਪਣਾ ਇਲਾਕਾ ਦੱਸਦਾ, ਉੱਤੇ ਕਬਜ਼ਾ ਕਰਨਾ ਚਾਹੁੰਦਾ। ਅਮਰੀਕਾ ਤੇ ਹੋਰ ਪੱਛਮੀ ਮੁਲਕ ਇਸ ਦੇ ਵਿਰੁੱਧ ਆ। ਇਸ ਮਸਲੇ ਨੂੰ ਕਿਵੇਂ ਹੱਲ ਕਰਨਾ, ਉਹ ਕਹਿੰਦੇ ਇਹਦੇ ਬਾਰੇ ਵੀ ਅਸੀਂ ਗੱਲਬਾਤ ਰਾਹੀਂ ਸੋਚਿਆ ਹੈਗਾ ਜੀ। ਸੋ ਕੁੱਲ ਮਿਲਾ ਕੇ ਲੱਗਦਾ ਕਿ ਟਰੰਪ ਜਿਹੜੇ ਆ ਲੜਨ ਭਿੜਨ ਦੀ ਬਜਾਏ ਗੱਲਬਾਤ ਨਾਲ ਮਸਲੇ ਹੱਲ ਕਰਨ ਨੂੰ ਤਰਜੀਹ ਦੇਣਗੇ ਅਤੇ ਚੀਨ, ਜਿਹਨੂੰ ਕਿ ਅਮਰੀਕਾ ਦਾ ਸਭ ਤੋਂ ਵੱਡਾ ਦੁਸ਼ਮਣ ਇਸ ਵੇਲੇ ਸਮਝਿਆ ਜਾਂਦਾ ਕਿਉਂਕਿ ਵੱਡਾ ਬਹੁਤ ਹੋ ਗਿਆ, ਉਹਦੇ ਨਾਲ ਵਪਾਰ ਵਧਾ ਕੇ ਹੀ ਸਾਰਿਆ ਜਾਊਗਾ। ਦੂਜੇ ਪਾਸੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ, ਉਹਨਾਂ ਨੇ ਵੀ ਆਪਣੇ ਮੀਡੀਆ ਨੂੰ ਇੱਕ ਬਿਆਨ ਜਾਰੀ ਕੀਤਾ ਆ। ਉਹਨਾਂ ਨੇ ਵੀ ਇਹੀ ਗੱਲ ਆਖੀ ਹੈ ਕਿ ਸਾਡੀ ਦੋਹਾਂ ਆਗੂਆਂ ਵਿਚਾਲੇ ਗੱਲਬਾਤ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਹੋਈ ਹੈ ਤੇ ਉਹਨਾਂ ਨੂੰ ਭਵਿੱਖ ਵਿੱਚ ਆਸਾਂ ਆ ਕਿ ਅਸੀਂ ਗੱਲਬਾਤ ਜ਼ਰੀਏ ਦੋਵੇਂ ਮੁਲਕ ਅਮਰੀਕਾ ਵੱਧ ਸਕਦੇ ਹਾਂ, ਅੱਗੇ ਵੱਧ ਸਕਦੇ ਹਾਂ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਪਹਿਲਾਂ ਵੀ ਇਹ ਗੱਲ ਕਹਿ ਚੁੱਕੇ ਆ ਕਿ ਦੁਨੀਆ ਬਹੁਤ ਵੱਡੀ ਆ, ਦੁਨੀਆ ਦੇ ਵਿੱਚ ਬਹੁਤ ਸਾਰੇ ਮੁਲਕ ਆ, ਅਮਰੀਕਾ ਤੇ ਚੀਨ ਦੋਵੇਂ ਬਿਨਾਂ ਲੜੇ ਬਹੁਤ ਪੈਸਾ ਕਮਾ ਸਕਦੇ ਆ, ਦੁਨੀਆ ਬਹੁਤ ਵੱਡੀ ਆ, ਉੱਥੇ ਆਪੋ ਆਪਣੇ ਤਰੀਕੇ ਦੇ ਨਾਲ ਵਪਾਰ ਕੀਤਾ ਜਾ ਸਕਦਾ ਆ। ਸੋ ਟਰੰਪ ਜਿਹੜੇ ਕਿ ਖੁਦ ਵਪਾਰੀ ਆ ਤੇ ਵਪਾਰਕ ਨਜ਼ਰੀਏ ਦੇ ਨਾਲ ਦੁਨੀਆ ਨੂੰ ਦੇਖਦੇ ਆ ਤੇ ਇਸ ਕਰਕੇ ਉਹ ਜ਼ਿਆਦਾ ਤਰਜੀਹ ਜਿਹੜੀ ਆ ਲੱਗਦਾ ਕਿ ਵਪਾਰ ਨੂੰ ਦੇਣਗੇ। ਸੋ ਇਸ ਵੇਲੇ ਜਦੋਂ ਕਿ ਪੂਰਾ ਉਹ ਸਮਾਂ ਆ ਚੁੱਕਾ ਕਿ ਅਮਰੀਕਾ ਦੇ ਵਿੱਚ ਸੱਤਾ ਬਦਲਣ ਜਾ ਰਹੀ ਆ, ਬਾਈਡਨ ਪ੍ਰਸ਼ਾਸਨ ਤੋਂ ਟਰੰਪ ਪ੍ਰਸ਼ਾਸਨ ਆਉਣ ਲੱਗਾ ਆ, ਤੇ ਚੀਨ ਦੇ ਨਾਲ ਅਮਰੀਕਾ ਦੇ ਸੰਬੰਧ ਕਿਹੋ ਜਿਹੇ ਹੋਣੇ ਆ, ਉਹਦੇ ਤੋਂ ਇਕੱਲੀ ਅਮਰੀਕਾ ਤੇ ਚੀਨ ਦੀ ਇਕੋਨਮੀ ਨਹੀਂ, ਪੂਰੀ ਦੁਨੀਆ ਦੀ ਇਕੋਨਮੀ ਨੇ ਤੁਰਨਾ ਜਾਂ ਖੜ੍ਹਨਾ ਆ। ਸੋ ਸਾਰੀਆਂ ਨਜ਼ਰਾਂ ਉੱਧਰ ਲੱਗੀਆਂ ਹੋਈਆਂ। ਸੋ ਅੱਜ ਜਿਹੜੀ ਇਹ ਗੱਲਬਾਤ ਹੋਈ ਆ, ਟਰੰਪ ਵੱਲੋਂ ਫੋਨ ਕੀਤਾ ਗਿਆ ਚੀਨ ਦੇ ਰਾਸ਼ਟਰਪਤੀ ਨੂੰ, ਉਹ ਤੋਂ ਇਹ ਸੰਕੇਤ ਮਿਲਣ ਲੱਗੇ ਆ ਕਿ ਗੱਲ ਵਪਾਰ ਵੱਲ ਨੂੰ ਵਧੂਗੀ, ਉਹਦੇ ਨਾਲ ਅਮਰੀਕਨ ਇਕੋਨਮੀ ਵਿੱਚ ਆਈ ਹੋਈ ਖੜੋਤ ਟੁੱਟੂਗੀ, ਟਰੱਕਿੰਗ ਦਾ ਕੰਮ ਜਿਹੜਾ ਗਾਹਾਂ ਫਿਰ ਤੁਰ ਸਕਦਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਮਰੀਕਾ ਦੇ ਵਿੱਚ ਸਹੁੰ ਚੁੱਕ ਸਮਾਗਮ ਲਈ ਸੱਦਾ ਨਹੀਂ ਦਿੱਤਾ ਗਿਆ। ਹਾਲਾਂਕਿ ਟਰੰਪ ਦੀ ਜਿੱਤ ਵਾਸਤੇ ਬਹੁਤ ਸਾਰੇ ਜਿਹੜੇ ਮੋਦੀ ਭਗਤ ਆ ਉਹ ਅਰਦਾਸਾਂ ਕਰਦੇ ਰਹੇ, ਟੱਲੀਆਂ ਖੜਕਾਉਂਦੇ ਰਹੇ, ਬਹੁਤ ਕੁਝ ਕਰਦੇ ਰਹੇ, ਪਰ ਇਹਨਾਂ ਨੂੰ ਲੱਗਦਾ ਸੀਗਾ ਕਿ ਟਰੰਪ ਜਿਹੜਾ ਆ ਉਹ ਬਹੁਤ ਸਾਡਾ ਨਿੱਘਾ ਮਿੱਤਰ ਆ, ਪਰ ਉਹਦੇ ਵੱਲੋਂ ਬਹੁਤਾ ਘਾਹ ਨਹੀਂ ਪਾਇਆ ਜਾ ਰਿਹਾ ਅਮਰੀਕਾ ਨੂੰ, ਅਮਰੀਕਾ ਵੱਲੋਂ ਭਾਰਤ ਨੂੰ। ਸੋ ਜਿਸ ਤਰੀਕੇ ਦੇ ਨਾਲ ਹੁਣ ਐਸ ਜੈ ਸ਼ੰਕਰ ਨੇ ਆਉਣਾ ਆ ਸਹੁੰ ਚੁੱਕ ਸਮਾਗਮਾਂ ਦੇ ਵਿੱਚ, ਤੇ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਆ ਕਿ ਭਾਰਤੀ ਜਿਹੜੇ ਮੀਡੀਆ ਵਾਲੇ ਆ ਉਹ ਆਪਣਾ ਚਿੱਤ ਪਰਚਾਉਣ ਲਈ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਜਿਹੜੇ ਆਪਣੇ ਲੋਕਾਂ ਨੂੰ ਦਿਖਾ ਕੇ ਉੱਲੂ ਬਣਾ ਰਹੇ ਆ। ਇੱਕ ਮੇਹਰ ਮਿੱਤਲ ਦੀ ਪੁਰਾਣੀ ਫਿਲਮ ਸੀਗੀ, ਉਹਦੇ ਵਿੱਚ ਉਹ ਛੜਾ ਸੀਗਾ, ਉਹਦਾ ਵਿਆਹ ਨਹੀਂ ਸੀ ਹੁੰਦਾ, ਤਾਂ ਉਹਦਾ ਇੱਕ ਗਾਣਾ ਸੀਗਾ ਅਕਸਰ ਦੂਰਦਰਸ਼ਨ ਦੇ ਉੱਤੇ ਜਲੰਧਰ ਉੱਤੇ ਚਿੱਤਰਹਾਰ 'ਤੇ ਆਉਂਦਾ ਹੁੰਦਾ ਸੀਗਾ, ਰੁਲਦੂ ਨੇ ਚਿੱਤ ਪਰਚਾ ਲੈਣਾ ਖੋਤੀ ਤੇ ਚੁੰਨੀ ਪਾ ਕੇ, ਮਤਲਬ ਕਿ ਵਿਆਹ ਨਹੀਂ ਹੋਣਾ, ਖੋਤੀ ਵਿਆਹ ਕੇ ਲੈ ਆਉਣੀ ਆ। ਉਹੀ ਗੱਲ ਜਿਹੜੀ ਆ ਭਾਰਤ ਵਾਲੇ ਕਰ ਰਹੇ ਆ। ਹਾਲਾਂਕਿ ਅਮਰੀਕਾ ਉਹਨਾਂ ਨੂੰ ਘਾਹ ਨਹੀਂ ਪਾ ਰਿਹਾ, ਬਿਲਕੁਲ ਵੀ ਮੂੰਹ ਨਹੀਂ ਲਾ ਰਿਹਾ, ਤੇ ਉਲਟਾ ਜਿਹੜਾ ਪੰਨੂ ਮਾਮਲੇ ਵਿੱਚ ਤੇ ਕਈ ਹੋਰਾਂ ਮਾਮਲਿਆਂ ਵਿੱਚ ਘਸੀਟਿਆ ਜਾ ਰਿਹਾ, ਤੇ ਭਾਰਤੀ ਮੀਡੀਆ ਮੋਦੀ ਨੂੰ ਵੱਡਾ ਦਿਖਾਉਣ ਲਈ ਕੋਲੋਂ ਹੀ ਅਜਿਹੀਆਂ ਖਬਰਾਂ ਚਲਾ ਰਿਹਾ ਜਿਹਦੇ ਨਾਲ ਦੁਨੀਆ ਭਰ ਵਿੱਚ ਉਹਨਾਂ ਦੀ ਬੇਇੱਜ਼ਤੀ ਹੋ ਰਹੀ ਆ, ਪਰ ਲੋਕਲ ਲੈਵਲ ਦੇ ਉੱਤੇ ਉਹਨਾਂ ਦੀ ਵੋਟ ਬੈਂਕ ਪੱਕੀ ਹੋ ਰਹੀ ਆ। ਰਿਪਬਲਿਕ ਟੀਵੀ ਅਰਨਬ ਗੋਸਵਾਮੀ ਵਾਲਾ ਚੈਨਲ, ਉਹਦੇ ਉੱਤੇ ਬਕਾਇਦਾ ਪ੍ਰੋਗਰਾਮ ਕੀਤੇ ਜਾ ਰਹੇ ਆ ਕਿ ਅਮਰੀਕਾ ਜਿਹੜਾ ਆ ਉਹਦੇ ਵਿੱਚ ਅੱਗ ਲੱਗ ਗਈ ਕੈਲੀਫੋਰਨੀਆ ਵਿੱਚ, ਆਪਾਂ ਜਾਣਦੇ ਹਾਂ, ਆਪਾਂ ਵੀ ਖਬਰਾਂ ਕੀਤੀਆਂ, ਤੇ ਉਹ ਕਹਿੰਦੇ ਵੀ ਟਰੰਪ ਜਿਹੜਾ ਆ ਰੋਇਆ ਫਿਰ ਆ ਕੇ, ਟਰੰਪ ਜਿਹੜਾ ਆ ਉਹ ਮੋਦੀ ਨੂੰ ਫੋਨ ਕਰਕੇ ਰੋਇਆ ਵੀ ਸਾਡੀ ਬੱਸ ਹੋਈ ਪਈ ਆ, ਕਿਰਪਾ ਕਰਕੇ ਸਾਡੇ ਵਾਸਤੇ ਹੈਲੀਕਾਪਟਰ ਭੇਜੇ ਜਾਣ। ਟਰੰਪ ਨੇ ਗਿੜਗੜਾ ਕੇ ਫੋਨ ਕੀਤਾ ਇੱਥੇ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੋਦੀ ਨੇ ਆਪਣੇ ਬਾਹੂਬਲੀ ਜਹਾਜ਼ ਜਿਹੜੇ ਉੱਥੇ ਭੇਜੇ ਤਾਂ ਜਾ ਕੇ ਅੱਗ ਬੁਝੀ ਆ। ਇਸ ਦੇ ਨਾਲ ਹੀ ਇਹ ਵੀ ਖਬਰਾਂ ਚਲਾਈਆਂ ਗਈਆਂ ਕਿ ਟਰੰਪ ਅਤੇ ਪੁਤਿਨ ਨੇ ਜਿਹੜਾ ਕੁੰਭ ਦੇ ਮੇਲੇ ਦੇ ਉੱਤੇ ਆ ਕੇ ਇਸ਼ਨਾਨ ਕੀਤਾ, ਤੇ ਹਾਲਾਂਕਿ ਸਾਰੀ ਦੁਨੀਆ ਨੂੰ ਪਤਾ ਕਿ ਟਰੰਪ ਤੇ ਪੁਤਿਨ ਜਿਹੜੇ ਉੱਥੇ ਨਹੀਂ ਗਏ। ਸਾਰੀ ਦੁਨੀਆ ਨੂੰ ਇਹ ਵੀ ਪਤਾ ਹੈ ਕਿ ਭਾਰਤ ਕੋਲ ਇਹੋ ਜਿਹਾ ਕੋਈ ਵੀ ਜਹਾਜ਼ ਨਹੀਂ ਜਿਹੜਾ ਉੱਥੋਂ ਆ ਕੇ ਇੱਥੇ ਪਾਣੀ ਬੁਝਾ ਸਕੇ, ਤੇ ਨਾ ਹੀ ਟਰੰਪ ਨੇ ਕਦੀ ਮੋਦੀ ਨੂੰ ਇਹੋ ਜਿਹਾ ਫੋਨ ਕਰਕੇ ਕੋਈ ਅਪੀਲ ਕੀਤੀ ਆ। ਤੁਸੀਂ ਪਿੱਛੇ ਤਸਵੀਰਾਂ ਦੇ ਸਿਰਲੇਖ ਦੇਖ ਸਕਦੇ ਆ, ਹੈਡਿੰਗ ਦੇਖ ਸਕਦੇ ਆ ਜਿਹੜੀਆਂ ਕਿ ਰਿਪਬਲਿਕ ਟੀਵੀ ਦੀਆਂ ਆ, ਵੀ ਕਿੱਦਾਂ ਟਰੰਪ ਤੇ ਪੁਤਿਨ ਨੂੰ ਕੁੰਭ ਵਿੱਚ ਇਸ਼ਨਾਨ ਕਰਦਿਆਂ ਦਿਖਾਇਆ ਗਿਆ। ਇਹ ਕਿਹਾ ਗਿਆ ਕਿ ਟਰੰਪ ਤੇ ਪੁਤਿਨ ਦੇ ਕੁੰਭ ਨਹਾਉਣ ਦੇ ਨਾਲ ਮੁਸਲਮਾਨ ਦੇਸ਼ਾਂ ਵਿੱਚ ਤਰਥੱਲੀ ਮੱਚੀ ਹੋਈ ਆ। ਇਹਦੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਕਿਵੇਂ ਮੋਦੀ ਨੂੰ ਟਰੰਪ ਨੇ ਫੋਨ ਕਰਕੇ ਮਿੰਨਤਾਂ ਕੀਤੀਆਂ ਵੀ ਸਾਡੇ ਜਹਾਜ਼ ਭੇਜ ਦੇ, ਸਾਡੇ ਅੱਗ ਬਹੁਤ ਲੱਗੀ ਹੋਈ ਆ। ਰੋ ਰੋ ਕੇ ਟਰੰਪ ਨੇ ਬੇਨਤੀਆਂ ਕੀਤੀਆਂ ਤੇ ਮੋਦੀ ਵੱਲੋਂ ਤਾਂ ਫਿਰ ਜਹਾਜ਼ ਜਿਹੜੇ ਆ ਭੇਜੇ ਗਏ ਆ। ਸੋ ਸੁਧਾ ਹੀ ਝੂਠ ਜਿਹੜਾ ਜੀ ਵੇਚਿਆ ਜਾ ਰਿਹਾ। ਸੋ ਇੱਕ ਤਾਂ ਹੁੰਦਾ ਵੀ ਮੰਨ ਲਓ ਵੀ ਆਟੇ 'ਚ ਲੂਣ, ਇਹ ਤਾਂ ਲੂਣ ਦੇ ਵਿੱਚ ਆਟਾ ਗੁੰਨ੍ਹਣ ਵਾਲੀ ਗੱਲ ਜਿਹੜੀ ਆ ਭਾਰਤੀ ਮੀਡੀਆ ਵੱਲੋਂ ਕੀਤੀ ਜਾ ਰਹੀ ਆ। ਸੋ ਇਸ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਭਾਰਤੀ ਮੀਡੀਆ ਦਾ ਜਲੂਸ ਨਿਕਲ ਰਿਹਾ ਆ, ਤੇ ਪਰ ਉਹਨਾਂ ਨੂੰ ਇਸ ਦੀ ਕੋਈ ਵੀ ਪਰਵਾਹ ਨਹੀਂ ਆ। ਭਾਰਤ ਦੇ ਇੱਕ ਸੀਨੀਅਰ ਪੱਤਰਕਾਰ ਨੂੰ ਮੈਂ ਇੱਕ ਸਵਾਲ ਕੀਤਾ ਸੀਗਾ ਕਿ ਜਦੋਂ ਸਾਰੀ ਦੁਨੀਆ ਨੂੰ ਪਤਾ, ਸਿਆਣਿਆਂ ਲੋਕਾਂ ਨੂੰ ਪਤਾ ਵੀ ਇਹ ਸਰਾਸਰ ਇੱਕ ਗੱਪ ਆ, ਸੁਧਾ ਹੀ ਝੂਠ ਆ, ਵੀ ਫਿਰ ਭਾਰਤੀ ਮੀਡੀਆ ਅਜਿਹਾ ਕਿਉਂ ਕਰਦਾ ਆ? ਤੇ ਉਹਨਾਂ ਨੇ ਦੱਸਿਆ ਕਿ ਭਾਰਤ ਵਿੱਚ ਕਰੋੜਾਂ ਮੋਦੀ ਭਗਤ ਇਹੋ ਜਿਹੇ ਆ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਕਿ ਦੁਨੀਆ ਵਿੱਚ ਕੀ ਹੁੰਦਾ ਆ, ਕੀ ਸੱਚ ਆ, ਕੀ ਝੂਠ ਆ। ਜਿਹੜੀ ਖਬਰ ਉਹਨਾਂ ਦੇ ਫੋਨ ਦੇ ਉੱਤੇ ਪਹੁੰਚਾ ਦਿੱਤੀ ਜਾਂਦੀ ਆ, ਉਹਨੂੰ ਹੀ ਉਹ ਅੰਤਮ ਸੱਚ ਮੰਨਦੇ ਆ। ਸੋ WhatsApp university ਵਿੱਚੋਂ ਘੜੀਆਂ ਜਾਂਦੀਆਂ ਖਬਰਾਂ, ਘੜੇ ਜਾਂਦੇ ਤੱਥ ਉਹਨਾਂ ਵਾਸਤੇ ਇਲਾਹੀ ਹੁਕਮ ਜਿਹੜੇ ਆ ਹੋ ਜਾਂਦੇ ਆ। ਚਾਹੇ ਉਹ ਗੱਲ ਹੋਵੇ ਵੀ ਨਿਖਿਲ ਗੁਪਤਾ ਨੂੰ ਜੈ ਸ਼ੰਕਰ ਛੁਡਾ ਕੇ ਲੈ ਗਿਆ, ਚਾਹੇ ਉਹ ਖਬਰ ਹੋ ਜਾਵੇ ਕਿ ਟਰੂਡੋ ਨੂੰ ਗੋਡਿਆਂ ਭਰਨੇ ਕਰ ਲਿਆ ਮੋਦੀ ਨੇ, ਤੇ ਜਾਂ ਫਿਰ ਆਹ ਖਬਰਾਂ ਕਿ ਟਰੰਪ ਤੇ ਪੁਤਿਨ ਕੁੰਭ ਨਹਾ ਕੇ ਆਏ ਆ, ਜਾਂ ਟਰੰਪ ਨੇ ਮਿੰਨਤਾਂ ਕੀਤੀਆਂ ਮੋਦੀ ਦੀਆਂ ਵੀ ਸਾਡੇ ਕੈਲੀਫੋਰਨੀਆ ਅੱਗ ਲੱਗ ਗਈ ਆ, ਮਿੰਨਤਾਂ ਕਰਕੇ ਹੈਲੀਕਾਪਟਰ ਭੇਜ ਦਿਓ, ਅੱਗ ਬੁਝਾਉਣ ਵਾਲੇ ਜਹਾਜ਼ ਭੇਜ ਦਿਓ। ਸੋ ਅਜਿਹੀਆਂ ਖਬਰਾਂ ਭੇਜ ਕੇ ਉਹ ਜਿਹੜਾ ਉਹਨਾਂ ਦਾ ਵੋਟਰ ਆ, ਹਿੰਦੂਤਵੀ ਮੋਦੀ ਭਗਤ ਆ, ਉਹਨੂੰ ਇੱਕ ਤਰੀਕੇ ਦੇ ਨਾਲ ਇਹ ਫੀਲਿੰਗ ਦਵਾ ਦਿੰਦੇ ਆ ਕਿ ਆਪਣਾ ਮੁਲਕ ਜਿਹੜਾ ਬਹੁਤ ਤਕੜਾ ਆ, ਤੇ ਉਹਦੇ ਚਾਅ ਦੇ ਵਿੱਚ ਉਹ ਮੁੜ ਕੇ ਟਵਿੱਟਰ ਦੇ ਉੱਤੇ ਜਾਂ ਫੇਸਬੁੱਕ ਤੇ ਆਪਣੀ ਜਿਹੜੀ ਫੀਲਿੰਗ ਚੁੱਕ ਕੇ ਪਾਵਰਫੁੱਲ ਹੋਣ ਦੀ ਬਿਆਨ ਦਿੰਦਾ ਰਹਿੰਦਾ ਆ, ਕਮੈਂਟ ਕਰਦਾ ਰਹਿੰਦਾ ਹੈ। ਸੋ ਇਹ ਅਸਲੀਅਤ ਹੈ ਜੀ, ਸਾਰੀ ਦੁਨੀਆ ਹੱਸ ਰਹੀ ਆ ਪਰ ਇਹਨਾਂ ਨੂੰ ਭੋਰਾ ਵੀ ਸ਼ਰਮ ਨਹੀਂ ਹੈਗੀ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰੂਸ ਦੀ, ਤਾਂ ਰੂਸ ਵਿੱਚ ਜਿਹੜੀ ਲੜਾਈ ਚੱਲ ਰਹੀ ਹੈ ਯੂਕਰੇਨ ਦੇ ਨਾਲ, ਉਹਦੇ ਵਿੱਚ ਕੁਝ ਭਾਰਤੀ ਜਿਹੜੇ ਰੂਸ ਗਏ ਹੋਏ ਸੀ ਉਹਨਾਂ ਨੂੰ ਧੱਕੇ ਨਾਲ ਫੌਜੀ ਬਣਾਏ ਜਾਣ ਦੀਆਂ ਖਬਰਾਂ ਬਾਹਰ ਆਈਆਂ ਸੀਗੀਆਂ। ਹੁਣ ਭਾਰਤੀ ਵਿਦੇਸ਼ ਵਿਭਾਗ ਨੇ ਕਿਹਾ ਕਿ ਉਹਨਾਂ ਦੇ 16 ਬੰਦੇ ਹੱਲੇ ਵੀ ਲਾਪਤਾ ਆ ਤੇ ਉਹਨਾਂ ਨੇ ਰੂਸ ਨੂੰ ਅਪੀਲ ਕੀਤੀ ਹੈ ਕਿ ਜੇਕਰ ਇਹਨਾਂ ਨੂੰ ਫੌਜੀ ਬਣਾ ਕੇ ਕਿਸੇ ਲੜਾਈ ਦੇ ਫਰੰਟ ਤੇ ਭੇਜਿਆ ਹੋਇਆ ਤਾਂ ਸਾਨੂੰ ਇਹਦੀ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਇਹਨਾਂ ਦੇ ਮਾਪੇ ਬੜੇ ਪਰੇਸ਼ਾਨ ਆ ਤੇ ਇਹ ਲੱਭ ਨਹੀਂ ਰਹੇ ਹੈਗੇ। ਸੋ ਇਸ ਭਾਰਤੀ ਵਿਭਾਗ ਨੇ ਰੂਸੀ ਫੌਜ ਵਿੱਚ ਕੰਮ ਕਰ ਰਹੇ ਭਾਰਤੀ ਨਾਗਰਿਕਾਂ ਨੂੰ ਵਾਪਸ ਭੇਜਣ ਦੀ ਅਪੀਲ ਰੂਸ ਨੂੰ ਕੀਤੀ ਆ। ਰੂਸ ਵਿੱਚ ਹੁਣ ਤੱਕ 12 ਭਾਰਤੀਆਂ ਦੀ ਮੌਤ ਹੋ ਚੁੱਕੀ ਆ। ਇਹ ਉਹ ਭਾਰਤੀ ਸੀਗੇ ਜਿਹੜੇ ਕਿ ਵੈਸੇ ਕਿਸੇ ਕੰਮਕਾਰ ਦੇ ਸਿਲਸਿਲੇ ਵਿੱਚ ਰੂਸ ਗਏ ਹੋਏ ਸੀ ਜਾਂ ਉਹਨਾਂ ਨੇ ਉੱਥੋਂ ਡੋਂਕੀ ਲੈ ਕੇ ਕਿਤੇ ਅਗਾਂਹ ਅੱਗੇ ਜਾਣਾ ਸੀ, ਪਰ ਰੂਸ ਨੇ ਧੱਕੇ ਦੇ ਨਾਲ ਉਹਨਾਂ ਨੂੰ ਫੌਜ ਵਿੱਚ ਸ਼ਾਮਲ ਕਰ ਲਿਆ ਤੇ ਕੋਈ ਵੀ ਲੜਾਈ ਦਾ ਤਜਰਬਾ ਨਾ ਹੋਣ ਕਰਕੇ ਉਹ ਯੂਕਰੇਨ ਬਾਰਡਰ ਤੇ ਮਾਰੇ ਗਏ ਆ। ਵੈਸੇ ਕੁੱਲ ਭਾਰਤੀਆਂ ਦੀ ਗਿਣਤੀ 126 ਦੱਸੀ ਗਈ ਸੀ, ਉਹਨਾਂ ਵਿੱਚੋਂ 12 ਦੀ ਮੌਤ ਹੋ ਚੁੱਕੀ ਆ, ਉਹਦੇ ਵਿੱਚੋਂ 96 ਜਿਹੜੇ ਆ ਉਹ ਵਾਪਸ ਬੁਲਾਏ ਜਾ ਚੁੱਕੇ ਆ। ਹੁਣ ਘੱਟੋ ਘੱਟ 18 ਜਿਹੜੇ ਆ ਹੱਲੇ ਵੀ ਰੂਸ ਦੀ ਫੌਜ ਵਿੱਚ ਕਹਿੰਦੇ ਸ਼ਾਮਲ ਆ, ਭਾਰਤ ਵਾਲੇ ਕਹਿੰਦੇ ਆ। ਉਹਨਾਂ ਵਿੱਚੋਂ 2 ਦਾ ਪਤਾ ਆ ਵੀ ਕਿੱਥੇ ਆ, ਪਰ ਬਾਕੀ 16 ਜਿਹੜੇ ਲਾਪਤਾ ਆ, ਲੱਭ ਨਹੀਂ ਰਹੇ। ਇਸ ਵਾਸਤੇ ਰੂਸ ਨੂੰ ਹੁਣ ਅਪੀਲ ਕੀਤੀ ਗਈ ਆ ਵੀ ਕਿਸੇ ਤਰੀਕੇ ਉਹਨਾਂ ਦਾ ਥਹੁ ਪਤਾ ਲੱਭ ਕੇ ਭਾਰਤ ਨੂੰ ਸੂਚਿਤ ਕੀਤਾ ਜਾਵੇ ਤੇ ਜੇ ਹੋ ਸਕੇ ਉਹਨਾਂ ਨੂੰ ਵਾਪਸ ਭਾਰਤ ਭੇਜਿਆ ਜਾਵੇ, ਕਿਉਂਕਿ ਉਹਨਾਂ ਦੇ ਮਾਪੇ ਬਹੁਤ ਪਰੇਸ਼ਾਨ ਨੇ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਸਰਕਾਰੀ ਜ਼ਬਰ ਦਾ ਕੁਹਾੜਾ ਜਿਹੜਾ ਆ ਉਹ ਬਹੁਤ ਲੰਮਾ ਸਮਾਂ ਚੱਲਿਆ। ਪਹਿਲਾਂ ਕਾਂਗਰਸ ਦੇ ਰਾਜ ਦੇ ਵਿੱਚ ਸਿੱਖਾਂ ਦੇ ਗੁਰਧਾਮਾਂ ਤੇ ਅਟੈਕ ਹੋਇਆ, ਉਹਦੇ ਵਿਰੁੱਧ ਜੋ ਬਗਾਵਤ ਹੋਈ ਉਹਨੂੰ ਕੁਚਲਣ ਦੇ ਵਾਸਤੇ Punjab ਦੇ ਵਿੱਚ ਸਿੱਖ ਨੌਜਵਾਨੀ ਦਾ ਘਾਣ ਜਿਹੜਾ ਉਹ ਕੀਤਾ ਗਿਆ। ਇਸ ਘਾਣ ਦੇ ਕਈ ਚਿਹਰੇ ਸੀਗੇ, KPS Gill, ਇਜ਼ਹਾਰ ਆਲਮ ਅਤੇ ਹੋਰ। ਉਹਨਾਂ ਵਿੱਚੋਂ ਇੱਕ ਚਿਹਰਾ ਸੀਗਾ ਸੁਮੇਧ ਸੈਣੀ, ਜਿਹਨੂੰ ਕਿ ਬੁੱਚੜ Punjab ਪੁਲਿਸ ਦੇ ਮੁਲਾਜ਼ਮ ਵਜੋਂ ਜਾਣਿਆ ਜਾਂਦਾ, ਜਿਹਨੇ ਕਿ ਅਨੇਕਾਂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਅਤੇ ਹੋਰ ਹਜ਼ਾਰਾਂ ਦੇ ਉੱਤੇ ਜਿਹੜਾ ਕਹਿ ਸਕਦੇ ਮਨੁੱਖੀ ਤਸ਼ੱਦਦ ਕੀਤਾ।
ਸੋ ਕਾਂਗਰਸ ਵੀ ਉਹਨੂੰ ਬਚਾਉਂਦੀ ਰਹੀ ਆ ਸੁਮੇਧ ਸੈਣੀ ਨੂੰ। ਜਦੋਂ ਅਕਾਲੀਆਂ ਦਾ ਰਾਜ ਆਇਆ, ਇਹ ਵੀ ਬਚਾਉਂਦੇ ਰਹੇ, ਉਲਟਾ ਉਹਨੂੰ DGP ਦੀ ਤਰੱਕੀ ਦੇ ਕੇ ਸਨਮਾਨਿਤ ਕੀਤਾ। ਹੁਣ ਜਦੋਂ ਭਗਵੰਤ ਮਾਨ ਨੂੰ ਲੋਕਾਂ ਨੇ ਚੁਣਿਆ ਤਾਂ ਉਹਨਾਂ ਨੂੰ ਆਸ ਸੀਗੀ ਕਿ ਜਿਹੜੇ ਗੰਦੇ ਪੁਲਿਸ ਵਾਲੇ ਆ, ਬੁੱਚੜ ਆ, ਇਹਨਾਂ ਨੂੰ ਥੱਲੇ ਲਾ ਕੇ ਰੱਖਿਆ ਜਾਊਗਾ ਜਾਂ ਜਿਹੜੇ ਪਿਛਲੇ ਕੇਸ ਇਹਨਾਂ 'ਤੇ ਪਏ ਹੋਏ ਆ ਉਹ ਚਲਾਏ ਜਾਣਗੇ, ਸਜ਼ਾਵਾਂ ਮਿਲਣਗੀਆਂ। ਪਰ ਭਗਵੰਤ ਮਾਨ ਸਰਕਾਰ ਵੀ ਇਹਨਾਂ ਬੁੱਚੜ ਪੁਲਿਸ ਮੁਲਾਜ਼ਮਾਂ ਦੇ ਨਾਲ ਖਲੋਤੀ ਪ੍ਰਤੀਤ ਹੋ ਰਹੀ ਆ ਤੇ ਇਹਨਾਂ ਦਾ ਬਚਾਅ ਕਰ ਰਹੀ ਆ। ਇੱਕ Punjab ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵਿਜੀਲੈਂਸ ਦਾ ਮੁਕੱਦਮਾ ਚੱਲ ਰਿਹਾ, ਉਹਦੇ ਵਿੱਚ ਸੁਮੇਧ ਸੈਣੀ ਧਿਰ ਆ। ਸੁਮੇਧ ਸੈਣੀ ਦੇ ਉੱਤੇ ਦੋਸ਼ ਆ ਕਿ ਉਹਨੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਆ ਤੇ ਇਸ ਮਾਮਲੇ ਵਿੱਚ ਹੋਰ ਜਾਇਦਾਦ ਦੇ ਨਾਲ ਨਾਲ ਉਹਦੀ ਚੰਡੀਗੜ੍ਹ ਵਾਲੀ ਕੋਠੀ ਜਿਹੜੀ ਹੈ ਜੀ, ਜਿਹੜੀ ਕਿ ਨਾਲ ਉਹ ਦਰਜ ਕੀਤੀ ਹੋਈ ਆ, ਅਟੈਚ ਕੀਤੀ ਹੋਈ ਆ, ਵੀ ਇਹ ਕੋਠੀ ਜਿਹੜੀ 2 ਕਨਾਲ ਤੋਂ ਉੱਪਰ ਦੀ ਆ, ਜਿਹਦਾ ਮੁੱਲ ਕਈ ਕਰੋੜਾਂ ਵਿੱਚ ਆ, ਵੀ ਇਹ ਸੁਮੇਧ ਸੈਣੀ ਨੇ ਨਜਾਇਜ਼ ਜਾਇਦਾਦ ਜਿਹੜੀ ਆ ਬਣਾ ਕੇ ਉਹਦੇ ਵਿੱਚ ਦਰਜ ਕਰਾਈ ਹੋਈ ਆ। ਸੋ ਇਸ ਕੋਠੀ ਨੂੰ 17 ਸਤੰਬਰ 2020 ਨੂੰ ਇੱਕ FIR number 11 ਵਿੱਚ ਦਰਜ ਕੀਤਾ ਗਿਆ ਸੀ, ਨਾਲ ਅਟੈਚ ਕੀਤਾ ਗਿਆ ਸੀਗਾ ਵੀ ਇਹ ਕੁਰਕ ਕੀਤੀ ਜਾਣੀ ਆ। ਪਰ ਹੁਣ ਕਿਉਂਕਿ Punjab ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਉਹ ਕੋਠੀ ਜਿਹੜੀ ਆ ਜੀ ਕੁਰਕੀ ਵਿੱਚੋਂ ਬਾਹਰ ਅਦਾਲਤ ਨੂੰ ਕੱਢਣੀ ਪੈ ਗਈ ਆ। ਸੋ ਜਿਹੜੀ ਚੀਜ਼ ਕੁਰਕੀ ਵਿੱਚ ਲਈ ਹੁੰਦੀ ਆ, ਉਹਦੇ ਵਾਸਤੇ ਦੁਬਾਰਾ ਸਰਕਾਰ ਨੂੰ ਵਾਰ-ਵਾਰ ਜਿਹੜਾ ਆ ਉਹ ਰੀਨਿਊ ਕਰਨੀ ਪੈਂਦੀ ਆ ਆਪਣੀ ਜਿਹੜੀ ਅਰਜ਼ੀ ਆ, ਵੀ ਹੱਲੇ ਵੀ ਅਸੀਂ ਇਹਦੇ ਉੱਤੇ ਵਿਚਾਰ ਕਰ ਰਹੇ ਹਾਂ ਜਾਂ ਇਹਦੇ ਉੱਤੇ ਕੰਮ ਕਰ ਰਹੇ ਹਾਂ। ਇਹ ਜਿਹੜੀ ਕੋਠੀ ਬਹੁਤ ਮਹਿੰਗੀ ਆ, ਇਹਦੇ ਬਾਬਤ ਸੁਮੇਧ ਸੈਣੀ ਨੇ ਇਹ ਕਿਹਾ ਸੀਗਾ ਕਿ ਮੈਂ ਇਸ ਕੋਠੀ ਦਾ ਮਾਲਕ ਨਹੀਂ ਹੈਗਾ, ਮੈਂ ਕਿਰਾਏਦਾਰ ਆ। ਤਾਂ ਜੱਜ PS Grewal ਨੇ ਫਿਰ ਹੁਕਮ ਸੁਣਾ ਦਿੱਤੇ ਸੀਗੇ ਕਿ ਜੇ ਤੁਸੀਂ ਕਿਰਾਏਦਾਰ ਆ ਤਾਂ ਹਰ ਮਹੀਨੇ ਫਿਰ 2.5 ਲੱਖ ਕਿਰਾਇਆ ਭਰਿਆ ਕਰੋ ਅਸਲੀ ਮਕਾਨ ਮਾਲਕ ਨੂੰ, ਤੇ ਉਹ ਕਿਰਾਇਆ ਭਰਨ ਦੀ ਰਸੀਦ ਸਾਨੂੰ ਦਿਆ ਕਰੋ। ਸੋ ਕਿਉਂਕਿ ਕੋਠੀ ਇਹਦੀ ਆਪਣੀ ਸੀਗੀ, ਇਹ ਫਸਦਾ ਸੀਗਾ, 2.5 ਲੱਖ ਕਿਰਾਇਆ ਮਹੀਨੇ ਦਾ ਦੇਣਾ ਵੀ ਇਸ ਵੇਲੇ ਬਹੁਤ ਔਖਾ ਹੋਇਆ ਪਿਆ ਇਹਦੇ ਵਾਸਤੇ। ਸੋ ਇਹ ਮੰਨ ਗਿਆ ਵਿਜੀਲੈਂਸ ਕੋਲ ਕਿ ਕੋਠੀ ਜਿਹੜੀ ਆ ਉਹਦੀ ਆ ਤੇ ਇਹਨੇ ਬਿਨਾਂ ਕਿਸੇ ਲਿਖਤ ਪੜ੍ਹਤ ਤੋਂ ਇਹ ਕੋਠੀ ਕਹਿ ਲਓ ਕਿਸੇ ਦੀ ਨੱਪੀ ਹੋਈ ਆ ਤੇ ਜਾਂ ਖਰੀਦੀ ਆ ਕਿਸੇ ਤਰੀਕੇ ਥੋੜ੍ਹੇ ਪੈਸੇ ਦੇ ਕੇ। ਹੁਣ ਇਸ ਕੋਠੀ ਦੀ ਕੀਮਤ ਬਹੁਤ ਆ। ਹੁਣ ਵਿਜੀਲੈਂਸ ਵਿਭਾਗ ਤਾਂ ਇਸ ਕੋਠੀ ਨੂੰ ਕੁਰਕ ਕਰਕੇ ਬੈਠਾ ਆ, ਅਦਾਲਤ ਵਿੱਚ ਇਹਨੂੰ ਅਟੈਚ ਕੀਤੀ ਆ, ਕਿਉਂਕਿ Punjab ਸਰਕਾਰ ਨੇ, ਭਗਵੰਤ ਮਾਨ ਕੇਜਰੀਵਾਲ ਦੀ ਜੋੜੀ ਨੇ ਸੁਮੇਧ ਸੈਣੀ ਨੂੰ ਬਚਾਉਣਾ ਸੀਗਾ, ਇਸ ਵਾਸਤੇ Punjab ਸਰਕਾਰ ਦੇ ਵਕੀਲਾਂ ਨੇ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਹਾਈ ਕੋਰਟ ਦੇ ਵਿੱਚ ਇਸ ਸੰਬੰਧੀ ਜਿਹੜਾ ਕੁਰਕੀ ਦੇ ਸਮੇਂ ਰੀਨਿਊ ਕਰਾਉਣੇ ਸੀਗੇ ਡਾਕੂਮੈਂਟਸ, ਉਹ ਕਰਵਾਏ ਨਹੀਂ ਹੈਗੇ। ਸੋ ਜਿਸ ਕਰਕੇ ਜਿਹੜੀ ਹਾਈ ਕੋਰਟ ਆ ਉਹਨੇ ਇਸ ਕੋਠੀ ਨੂੰ ਕੁਰਕੀ ਤੋਂ ਮੁਕਤ ਕਰਨ ਦਾ ਐਲਾਨ ਕਰ ਦਿੱਤਾ ਆ, ਜਿਹਦੇ ਨਾਲ Punjab ਸਰਕਾਰ ਦੀ, ਭਗਵੰਤ ਮਾਨ ਦੀ, ਕੇਜਰੀਵਾਲ ਦੀ ਭੂਮਿਕਾ ਕੇਵਲ ਸ਼ੱਕ ਦੇ ਦਾਇਰੇ ਵਿੱਚ ਨਹੀਂ ਆਈ, ਬਲਕਿ ਬੁਰੀ ਤਰ੍ਹਾਂ ਨੰਗੇ ਹੋ ਗਏ ਆ ਕਿ ਜਿਵੇਂ ਪਿਛਲੀਆਂ ਸਰਕਾਰਾਂ ਸੁਮੇਧ ਸੈਣੀ ਨੂੰ ਬਚਾਉਂਦੀਆਂ ਆਈਆਂ, ਉਵੇਂ ਹੀ ਇਹ ਵੀ ਸੁਮੇਧ ਸੈਣੀ ਦਾ ਪੂਰਾ ਬਚਾਅ ਕਰ ਰਹੇ ਆ। ਆਪਾਂ ਪਹਿਲਾਂ ਵੀ ਜਾਣਦੇ ਹਾਂ ਕਿ Punjab ਦੇ ਵਿੱਚ ਬੇਅਦਬੀਆਂ ਹੋਈਆਂ, ਬੇਅਦਬੀਆਂ ਦੇ ਸਿਰ ਦੇ ਉੱਤੇ ਪ੍ਰਚਾਰ ਕਰਕੇ ਭਗਵੰਤ ਮਾਨ ਦੀ ਸਰਕਾਰ ਬਣੀ, ਪਰ ਇੱਕ ਇੱਕ ਕਰਕੇ ਬੇਅਦਬੀਆਂ ਦੇ ਦੋਸ਼ੀ ਡੇਰਾ ਪ੍ਰੇਮੀਆਂ ਦੇ ਕੇਸ Punjab ਦੇ ਵਿੱਚੋਂ ਬਾਹਰ ਤਬਦੀਲ ਕਰਾਉਣ ਦਿੱਤੇ ਗਏ ਤਾਂ ਕਿ ਉਹਨਾਂ ਨੂੰ ਕਿਤੇ ਸਜ਼ਾ ਨਾ ਹੋ ਜਾਵੇ। ਸੋ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਇੱਕ ਇੱਕ ਕਰਕੇ ਡੇਰਾ ਪ੍ਰੇਮੀ ਆਪਣੇ ਕੇਸ ਤਬਦੀਲ ਕਰਾਉਂਦੇ ਗਏ, Punjab ਸਰਕਾਰ ਨੇ ਕੋਈ ਉਜ਼ਰ ਨਹੀਂ ਕੀਤਾ। ਹੁਣ ਵੀ ਉਹੀ ਗੱਲ ਹੋਈ ਆ ਕਿ ਸੁਮੇਧ ਸੈਣੀ ਦੀ ਕੋਠੀ ਵਿਜੀਲੈਂਸ ਵਿਭਾਗ ਨੇ ਕੁਰਕ ਕੀਤੀ ਆ, ਪਰ Punjab ਸਰਕਾਰ ਨੇ ਕੋਈ ਉਜ਼ਰ ਨਹੀਂ ਕੀਤਾ, ਜਿਹਦੇ ਕਰਕੇ ਹਾਈ ਕੋਰਟ ਨੇ ਇਹ ਕੁਰਕੀ ਤੋਂ ਮੁਕਤ ਕਰ ਦਿੱਤੀ ਹੈ। ਸੋ ਸਿੱਧਾ ਸਾਫ਼ ਨਜ਼ਰ ਆ ਰਿਹਾ ਕਿ ਕਿਵੇਂ ਭਗਵੰਤ ਮਾਨ ਤੇ ਕੇਜਰੀਵਾਲ ਦੀ ਜੋੜੀ Punjab ਦੇ ਬੁੱਚੜ ਨੂੰ ਬਚਾ ਰਹੀ ਆ। ਆਪਾਂ ਇੱਥੇ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।